ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਆਪਾਂ ਕਰਦੇ ਹਾਂ ਖਾਲੇ ਦੀ ਸਰਵਿਸ। ਖਾਲੇ ਦੀਆਂ ਵੱਟਾਂ ਨੀਵੀਆਂ ਹੋ ਗਈਆਂ, ਆਪਾਂ ਉਹ ਅੱਜ ਉੱਚੀਆਂ ਕਰਨੀਆਂ। ਵਾਹਣ ਪਾਸੇ ਵਾਹਿਆ ਪਿਆ ਤੇ ਵਿਖਾਉਂਦੇ ਆ ਤੁਹਾਨੂੰ। ਆਹ ਦੇਖੋ ਸੁੱਖ ਬਾਈ, ਅੰਦਰ ਬਾਹਰ ਰੱਖੀ ਆ, ਨਾਲ ਤਾਂ ਥੋੜਾ ਭੀੜਾ ਹੋ ਜੂ ਤੇ ਨਾਲੇ ਵਿੱਚੋਂ ਸਵਾਰ ਕੇ ਨਾ ਮੁੜ ਕੇ ਤੇ ਉਹ ਵੀ ਆਪਾਂ ਉੱਤੇ ਰੱਖ ਦੇਣੀ ਇਹਦੀ ਜਿਹੜੀ ਆ ਬਣੀ ਨਾ ਇੱਥੇ ਦੰਨ ਜੀ ਆਹ।
ਕਿੱਥੇ ਰੱਖੀਏ?
ਹੈਂ? ਇੱਟਾਂ ਇੱਧਰ ਰੱਖਦਾ ਮੈਂ, ਖੜ ਜਾ। ਇੱਟਾਂ ਥਾਂ ਛੱਡ ਦੇ, ਇਹ ਸਾਰੀਆਂ ਇੱਧਰ ਇੱਕ ਥਾਂ ਰੱਖਾਂਗੇ। ਐ ਨਾ ਮੁੜ ਕੇ ਜੋ ਤੁਰਦੇ ਉੱਤੇ ਵੱਟ ਤੇ ਇਹ ਪਨੀਰੀ ਵਾਲੀਆਂ ਇੱਟਾਂ ਇੱਥੇ ਪਈਆਂ ਉਦੋਂ ਦੀਆਂ। ਆ ਵਿੱਚੇ ਮੂਲੀਆਂ ਤੁਰੀਆਂ ਫਿਰਦੀਆਂ ਵੇਖੀ, ਆਹ ਮੂਲੀਆਂ ਵੀ।
ਮੂਲੀਆਂ ਆਪਾਂ ਖਾਂਦੇ ਨਹੀਂ।
ਹੂੰ।
ਖਾਂਦੇ ਨਹੀਂ, ਬੀਜ ਲੈਣੇ।
ਰਾਤ ਵਾਰੀ ਸੀ ਪਾਣੀ ਦੀ। ਵੱਟਾਂ ਬਹਿ ਜਾਂਦੀਆਂ ਹਨਾ। ਅਸਲ ਮੈਨੂੰ ਲੱਗਦਾ ਯਾਰ ਉਹ ਜਿਹੜੀ ਦਵਾਈ ਛਿੜਕਦੇ ਨਾ ਆਪਾਂ, ਹੈਨਾ, ਦਵਾਈ ਨਾਲ ਬਹਿੰਦੀਆਂ ਬਾਈ, ਮਿੱਟੀ ਮਿੱਟੀ ਜਿਹੀ ਨਾ ਗਲ ਜਾਂਦੀ ਉਹਦੇ ਨਾਲ, ਤਾਂ ਕਰਕੇ ਉਹ ਗੰਦ ਜਿਹਾ ਮਰਦਾ। ਪਰੋਂ ਚੱਕ ਲਾ ਸੁੱਕੇ ਵਾਲੇ ਪਾਸੇ, ਹੌਲੀ। ਹਾਂ, ਵਾਹਣ ਵਾਹਤਾ ਸੀ, ਪਾਣੀ ਲੱਗਿਆ ਸੀ ਇਸ ਨੂੰ। ਤੇ ਇੱਕ ਉਹ ਨੀਵਾਂ ਜਿਹਾ, ਉਹ ਵੀ ਵਾਹਤਾ ਸੀ। ਮੈਂ ਵੇਖ ਕੇ ਆਵਾਂ ਪਾਣੀ ਸੁੱਕਾ ਇੱਧਰ ਤਾਂ ਨੀ ਟੁੱਟਿਆ। ਆਹ ਬਈ ਆਪਣੀ ਸਬਜ਼ੀ ਤੇ ਇਹਨੂੰ ਆ ਕੀਤੀ ਵਾੜ ਰੋਜ਼ਾਂ ਤੋਂ। ਰੋਜ਼ ਭਿੰਡੀ ਦੇ ਤੇ ਗਵਾਰੇ ਦੇ ਬਾਹਲੇ ਸ਼ੌਕੀਨ ਆ, ਤਾਂ ਕਰਕੇ ਆਪਾਂ ਤਾਰ ਲਾਈ ਏ। ਇੱਕ ਤਾਰ ਹੋਰ ਲਾਉਣੀ ਹੈ, ਦੋ ਤਾਂ ਲਾਤੀਆਂ ਦੇਖੋ, ਤੇ ਇੱਕ ਹੋਰ ਉੱਤੇ ਲਾਵਾਂਗੇ, ਤਿੰਨ ਹੋ ਜਾਣਗੀਆਂ। ਤੇ ਫੇਰ ਨਹੀਂ ਕੋਈ ਵੀ ਜਾਨਵਰ ਨਹੀਂ ਟੱਪਦਾ, ਫਿਰ ਕੋਈ ਅਵਾਰਾ ਪਸ਼ੂ ਵੀ ਆ ਜਾਂਦਾ ਕਈ ਵਾਰੀ।
ਤੇ ਆਹ ਆਪਣੀ ਜਵਾਰ ਬਈ, ਇਹਨੂੰ ਲਾਉਣਾ ਅੱਜ ਆਪਾਂ ਟੱਕ। ਇੱਧਰ ਵੀ ਉੱਗਰੀ ਆਉਂਦੀ ਆ। ਇੱਥੇ ਛੱਡਿਆ ਸੀ ਪਾਣੀ ਆਪਾਂ, ਆਪਣੀ ਜਵਾਰ ਸੀ ਬੀਜੀ, ਉੱਗਰੀ ਨਹੀਂ, ਖੁਸ਼ਕ ਸੀ। ਇੱਕ ਪਾਣੀ ਲਾਤਾ ਸੀ, ਉੱਗ ਰਹੀ ਸੀ ਤੇ ਮਾੜੀ ਮੋਟੀ ਜਿਹੜੀ ਰਹਿੰਦੀ ਹੁਣ ਉੱਗਰ ਆਊਗੀ। ਇਹ ਫਿਰ ਆਪਾਂ ਰੌਣੀ ਨਹੀਂ ਕੀਤਾ ਸੀ, ਆਪਾਂ ਉਵੇਂ ਬੀਜਤੀ ਸੀ ਤੇ ਵਾਹਣ ਥੋੜ੍ਹਾ ਜਿਹਾ ਖੁਸ਼ਕ ਸੀ ਤੇ ਤਾਂ ਕਰਕੇ ਫਿਰ ਪਾਣੀ ਲਾਉਣਾ ਪਿਆ। ਆਹ ਆਪਾਂ ਇੰਨੀ ਲਾ ਲਈ ਮਿੱਟੀ, ਐ ਨੂੰ ਚੱਲਿਆ ਲਾਉਂਦੇ। ਇੱਥੋਂ ਨਾ ਖਾਲਾ ਬਾਹਲਾ ਚੌੜਾ ਸੀ ਤੇ ਖਾਲਾ ਚੌੜਾ ਕਰਕੇ ਨਾ ਫਿਰ ਨਾਲੇ ਤਾਂ ਖਾਲਾ ਭੀੜਾ ਹੋ ਜੂ ਤੇ ਨਾਲੇ ਵੱਟ ਉੱਚੀ ਹੋ ਜੂਗੀ, ਫਿਰ ਪਾਣੀ ਨਹੀਂ ਟੁੱਟਦਾ। ਐ ਆ ਨਾ, ਜਦੋਂ ਨੂੰ ਅੱਗੇ ਨੂੰ ਪਾਣੀ ਲਿਜਾਣੇ ਐ ਨੂੰ ਢਾਲ ਐ ਤੇ ਇੱਧਰ ਨੂੰ ਆ ਕੇ ਫਿਰ ਪਾਣੀ ਚੜ੍ਹਦਾ ਤੇ ਵੱਟਾਂ ਨੀਵੀਆਂ। ਆ ਸੁੱਕਾ ਤਾਂ ਮੈਂ ਸਾੜ ਗਿਆ ਕੱਲ੍ਹ, ਜਿਹੜਾ ਆਪਾਂ ਕਰਚੇ ਨਹੀਂ ਰੋਲੇ ਸਾਰੇ ਜਿੰਨੇ ਵੀ ਸੀਗੇ ਇੱਥੇ, ਸਾਰੇ ਰੋਲ ਤੇ ਸੀ। ਇੱਕ ਆਪਾਂ ਉੱਥੇ ਵੀ ਲਾਉਣੇ ਆ 10 ਮਿੰਟ ਨਾ ਕਿ ਕੱਲ੍ਹ ਨੂੰ ਆਪਾਂ ਉੱਥੋਂ ਸਵਾਰਨਾ ਚੰਗਾ, ਆਪਣੇ ਕੋਠੇ ਕੋਲੋਂ।
ਹਾਂ, ਸਾਰਾ ਵੱਢ ਦਈਏ ਉਹਨੂੰ।
ਹਾਂ, ਜਮਾਂ ਯਾਰ ਥੱਲੋਂ ਨਾ ਜਾਮਣ ਜੂਮਣ ਜਿਹੀ ਭੜਕਾ ਦਿਆਂਗੇ ਥੱਲੋਂ, ਕੁਛ ਨਹੀਂ ਛੱਡਣਾ ਉੱਥੇ, ਸਾਫ਼ ਕਰ ਦੇਣਾ ਇੱਕ ਨਾ ਕੰਮ। ਜੜ ਦੇ ਨਾਲੋਂ ਸਿੱਟੀ ਸੀਗਾ ਅੰਦਰ ਬਾਹਰ। ਇੱਕ ਟੱਕ ਨਾ ਕਿਰਾ ਜੜ ਨਾਲੋਂ ਮਾਰਿਆ ਕਰ ਇੱਥੋਂ, ਨਾਲ ਤਾਂ ਇਹ ਮਿੱਟੀ ਜਿਹੀ ਮੋਟੀ ਜਿਹੀ ਨਾਲ ਟਿਕ ਜਾ ਕਰੂਗੀ ਥੱਲੇ ਜਾ ਕੇ। ਤੇ ਹਾਂ, ਆਪਾਂ ਦੂਜਾ ਕਰਾਂਗੇ ਜਿਹੜਾ ਰਹਿ ਗਿਆ ਨਾ 4 ਕਨਾਲਾਂ ਮੱਥਾ, ਇਹ ਵਾਹਿਆ ਨਹੀਂ ਵਾਹਣ ਤੇ ਆਪਾਂ ਗਲਤੀ ਕੀਤੀ ਸੀ ਨਾ, ਕੱਲ੍ਹ ਟਰੈਕਟਰ ਲਿਆਂਦੇ ਗੇੜੇ ਲਾਉਣ ਦੇ ਕਿ ਨਹੀਂ?
ਇੱਕ ਇਹਨਾਂ ਜਿਹੜਾ ਸਗੋਂ ਡੱਬ ਡੱਬਿਆਂ ਨੇ ਖੁੱਡਾਂ ਜਿਹੀਆਂ ਬਹੁਤ ਕੀਤੀਆਂ ਸੀ, ਬਰੀਕ ਬਰੀਕ ਜਿਹੀਆਂ ਨਾ। ਹੈਂ? ਜਦੋਂ ਆਪਾਂ ਕੱਦੂ ਕਰਦੇ ਆ ਨਾ, ਤੇ ਉਦੋਂ ਆਪਾਂ ਨੂੰ ਵੱਟ ਨਾਲੋਂ ਫਿਰ ਚੱਕਣਾ ਪੈਂਦਾ। ਨਾਲੇ ਹੁਣ ਵੱਟ ਨਾਲ ਨੀਵਾਂ ਹੋ ਜੂ, ਨਾਲੇ ਆਹ ਮਸਲਾ।
ਨਹੀਂ, ਬੀਜਣਾ ਨਹੀਂ ਇੱਥੇ?
ਹੈਂ?
ਬੀਜਣਾ ਨਹੀਂ?
ਬੀਜੀਏ ਤਾਂ ਵੀ ਉੱਚਾ ਤਾਂ ਰਹਿ ਜਾਂਦਾ। ਕਿ ਨਹੀਂ? ਆਹ ਵਿੱਚ ਸਰ੍ਹੋਂ ਉੱਗਰੀ ਐ ਤੇ ਆਹ ਆਪਣੇ ਟਮਾਟਰਾਂ ਦੇ ਬੂਝੇ। ਗਵਾਰਾ ਤੇ ਆਹ ਆਪਣੀ ਅੱਲਾਂ ਦੀ ਬੱਲ। ਹੁਣ ਆਪਾਂ ਵੱਢਦੇ ਆਂ ਪੱਠੇ। ਆਹ ਜਵਾਰ ਆਪਣੀ ਉੱਗਰੀ ਆਉਂਦੀ ਐ। ਕਿੰਨਾ ਗਿੱਲਾ ਸੁੱਖੇ?
ਹੈਂ? ਗਿੱਲਾ ਕਿੰਨਾ ਕੁ ਹੈ? ਨਾਲ ਨਾਲ ਜੇ ਵੱਢ ਲਈਏ ਅੱਜ, ਹੈਨਾ? ਨਾਲ ਨਾਲ ਸੁੱਕਾ ਹੈ। ਕਿੰਨੇ ਯਾਰ, ਦੋ ਥੱਬੇ? ਕਿੱਥੇ ਦਾਤੀ ਦੂਜੀ? ਲਓ ਵੀ ਹੁਣ ਆਪਾਂ ਵੱਢ ਲਈਏ ਕੇਰਾਂ ਪੱਠੇ ਤੇ ਫੇਰ ਬਣਾਉਣੇ ਆ। ਮੈਂ ਗਾਂਹ ਲੱਗਾ ਇੱਧਰੋਂ। ਪੱਠੇ ਵੱਢ ਲਏ ਆਪਾਂ ਤੇ ਇੱਕ ਆਹ ਸੀ ਤੇ ਇੱਕ ਉਹ ਲੈ ਗਿਆ ਬਾਈ ਪੰਡ। ਗਿੱਲੇ 'ਚ ਵੱਢਣੇ ਬਹੁਤ ਔਖੇ ਆ ਬਾਈ। ਆਹ ਦੇਖੋ ਤੁਸੀਂ, ਪਾਣੀ ਲਾਇਆ ਸੀ, ਰਾਤ ਵਾਰੀ ਸੀ ਤੇ ਔਖਾ ਬਹੁਤ ਆ ਗਿੱਲੇ 'ਚ, ਪਰ ਕੀ ਕਰੀਏ, ਵੱਢਣੇ ਪੈਣੇ ਆ, ਹੋਰ ਕੋਈ ਹੱਲ ਹੀ ਨਹੀਂ। ਤੇ ਪਾਣੀ ਵੀ ਜ਼ਰੂਰੀ ਹੈ ਤੇ ਪੱਠੇ ਵੀ ਜ਼ਰੂਰੀ ਹੈ। ਭਾਰੀ ਬਹੁਤ ਆ ਇਹ ਜਰੀ। ਕਿੰਨੀ ਕੁ ਭਾਰੀ ਸੀ ਬਾਈ? ਬਹੁਤ ਭਾਰੀ ਸੀ। ਚਲੋ ਜੀ, ਪੈਰ ਲਿਬੜੇ ਆ ਤੇ ਪਾਵਾਂਗੇ ਘਰੇ ਜਾ ਕੇ ਧੋ ਕੇ। ਤੇ ਆ ਸੀਗੇ ਵਿੱਚ ਬਾਥੂ ਦੇ, ਬਾਹਰ ਜਾ ਕੇ ਸੁੱਟ ਦਾਂਗੇ। ਚਲੋ ਜੀ, ਅੱਜ ਆਪਣੀ ਵੀਡੀਓ ਦਾ ਹੋ ਗਿਆ ਐਂਡ ਤੇ ਮਿਲਦੇ ਆਂ ਆਪਾਂ ਹੋਰ ਵੀਡੀਓ ਨਾਲ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆਂ ਕਿਸੇ ਹੋਰ ਵੀਡੀਓ ਨਾਲ। ਆਹ ਦੇਖੋ, ਆਹ ਜਰੀ ਪਤਾ ਨਹੀਂ ਤੁਹਾਨੂੰ ਦੀਂਹਦੀ ਹੋਊ ਨਹੀਂ ਕੈਮਰੇ 'ਚ, ਬਹੁਤ ਵਧੀਆ ਉੱਗਰੀ ਹੁੰਦੀ ਆ। ਜਿੱਥੇ ਮਿੱਟੀ ਜ਼ਿਆਦੇ ਹੈ, ਉੱਥੇ ਥੋੜ੍ਹੀ ਘੱਟ ਦਿੰਦੀ ਹੈ। ਜਿੱਥੇ ਮਿੱਟੀ ਘੱਟ ਪਈ, ਉੱਥੇ ਵਧੀਆ ਉੱਗਰੀ। ਉੱਗਰੇ ਸਾਰੀ ਇੱਕ ਦੋ ਦਿਨਾਂ 'ਚ।